ਹੈਲੋ, ਸਤਿ ਸ਼੍ਰੀ ਅਕਾਲ ਗਾਈਜ਼, I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ ਆ। ਤਾਂ ਮੈਂ ਅੱਜ ਕੋਈ ਵੀਡੀਓ ਨਹੀਂ ਸੀ ਬਣਾਉਣ ਨੂੰ ਜੀ ਕਰਦਾ, because ਮੈਂ ਨਾ ਬੈਠੀ ਵੀਡੀਓ ਬਣਾਉਣ ਨੂੰ, ਤਾਂ ਮੈਂ ਜਦੋਂ ਫੋਨ ਖੋਲ੍ਹਿਆ ਤਾਂ ਮਹਿਕ ਦੀ ਲਾਈ ਉਹ ਚੱਲਣ ਡਈ ਸੀਗੀ ਲਾਈਵ, ਲਾਈਵ ਹੋਈ ਹੋਈ ਸੀ ਉਹ। ਅਤੇ ਅਤੇ ਉਹ ਨਾ ਬੈਠੀ ਅਤੇ ਆਪਣੇ ਇੰਨੇ ਪੰਜਾਬੀਆਂ ਦਾ ਮਿਆਰ ਗਿਰਿਆ ਹੋਇਆ ਨਾ, ਉਹਨੇ ਇੱਕ ਦਿਨ ਗਾਲਾਂ ਕੱਢ ਲਈਆਂ ਹੈ ਨਾ, ਅਤੇ ਉਹ ਕੁਛ ਨਹੀਂ ਸੀ ਇੱਦਾਂ ਦਾ ਬੋਲ ਰਹੀ, ਉਹਨੂੰ ਉਕਸਾਉਂਦੇ ਆ, ਉਹਨੂੰ ਪ੍ਰੋਵ ਕਰਦੇ ਆ ਵੀ ਤੂੰ ਬੋਲ ਬੋਲ ਹੈ ਨਾ, ਤੂੰ ਭੱਜ ਗਈ ਸੀ ਤੇਰੇ ਕੇ। ਯਾਰ ਤੁਸੀਂ ਕੀ ਬੋਲਦੇ ਆ? ਜੇ ਅਗਲਾ ਨਹੀਂ ਬੋਲਦਾ ਤੁਸੀਂ ਜਾਣ ਕੇ ਜਲੂਸ ਕਢਾਉਣਾ ਆ, ਆਪਦੀ ਪੰਜਾਬੀ ਕਮਿਊਨਿਟੀ ਦਾ ਹੀ ਜਲੂਸ ਕਢਾਈ ਜਾਂਦੇ ਆ ਤੁਸੀਂ। ਬਸ ਕਰ ਜਾਓ ਹੁਣ। ਉਹਨੇ ਗਾਲਾਂ ਕੱਢੀਆਂ ਹੈ ਨਾ, ਉਹ ਆਪਾਂ ਨੂੰ ਦਿਸ ਗਿਆ। ਹੁਣ ਤੁਸੀਂ ਆਪ ਕੀ ਕਰ ਰਹੇ ਆ ਉਹਦੀ ਲਾਈਵ ਦੇ ਵਿੱਚ ਜਾ ਜਾ ਕੇ ਉਹਨੂੰ ਕਦੇ ਕੁਛ ਕਦੇ ਕੁਛ, ਕੀ ਕੀ ਕੁਛ ਬੋਲਦੇ ਆ ਤੁਸੀਂ, ਉਹ ਨਹੀਂ ਤੁਹਾਨੂੰ ਦਿਸਦਾ ਹੈਗਾ। ਮੈਂ ਵੀ ਉਹਨੂੰ ਰੋਸਟ ਕਰਦੀ ਹਾਂ, ਮੈਂ ਮੈਨੂੰ ਪਤਾ ਉਹਨੇ ਗਾਲਾਂ ਕੱਢੀਆਂ ਰੋਂਗ, ਮੈਂ ਰੋਸਟ ਕਰਨੇ ਰੋਸਟ ਵਾਲੀ ਵੀਡੀਓ ਬਣਾਉਣੀ ਸੀ, ਕਿਉਂਕਿ ਹਜੇ ਨਾ ਰਿੰਪਲ ਨੇ ਕੁਛ ਬੋਲਿਆ ਨਾ ਉੱਧਰੋਂ ਕੋਈ ਗੱਲ ਹੋਈ ਹੈ ਨਾ। ਅਤੇ ਮੈਂ ਸੋਚਦੀ ਸੀ ਵੀ ਇਹਨਾਂ ਦੋਨਾਂ ਦਾ ਵਿੱਚ ਖਰਿਆ ਪੈਚਅਪ ਹੋ ਗਿਆ ਹੋਊਗਾ, ਵੀ ਉਹਨੇ ਕੋਈ ਗੱਲ ਨਹੀਂ ਕੀਤੀ, ਉਹ ਬੜੀ ਸੋਹਣੀ ਆਪਦੀ ਲਾਈਫ 'ਤੇ ਬੈਠੀ ਆ ਹੈ ਨਾ। ਅਤੇ ਇਹ ਵੀ ਬਿਨਾਂ ਗੱਲ ਤੋਂ ਕਾਹਤੇ ਆਪਾਂ ਕਿਸੇ 'ਤੇ ਗਲਤ ਕਹੀ ਜਾਣਾ ਆ ਹੈ ਨਾ। ਤਾਂ ਤੁਸੀਂ ਉਹਨੂੰ ਜਾ ਕੇ ਲਾਈਵ ਦੇ ਵਿੱਚ ਮਾਂ ਭੈਣ ਦੀਆਂ ਗਾਲਾਂ ਕੱਢੀ ਜਾਂਦੇ ਆ। ਹਾਂ, ਉਹਨੇ ਕੱਢੀਆਂ, ਮੈਂ ਮੰਨਦੀ ਉਹਨੇ ਕੱਢੀਆਂ ਆ, ਪਰ ਤੁਸੀਂ ਵੀ ਉਹਦੇ ਨਾਲ ਦੇ ਹੀ ਹੋ ਗਏ, ਤੁਹਾਡੇ 'ਚ ਤਾਂ ਉਹਦੇ 'ਚ ਕੋਈ ਫਰਕ ਹੀ ਨਹੀਂ ਰਹਿ ਗਿਆ ਹੈ ਨਾ। ਮੈਂ ਵੀ ਰਿੰਪਲ ਦੇ ਪ੍ਰੋਗਰਾਮ ਦੇਖਦੀ ਹਾਂ, ਮੈਨੂੰ ਰਿੰਪਲ ਦੇ ਪ੍ਰੋਗਰਾਮ ਵਧੀਆ ਲੱਗਦੇ ਆ, ਮੈਂ ਉਹਨੂੰ ਕਮੈਂਟ ਵੀ ਕਰਦੀ ਹੁੰਦੀ ਹਾਂ ਪ੍ਰੋਗਰਾਮ ਦੇ ਵਿੱਚ, ਇਹ ਨਹੀਂ ਵੀ ਮੈਂ, ਪਰ ਜਿਹੜੀ ਮੇਰੀ ਏਜ ਆ ਨਾ, ਮੇਰੀ ਏਜ ਦੇ, ਮੈਂ ਆਪਣੀ ਏਜ ਦੇ ਅਕੋਰਡਿੰਗ ਤੁਹਾਨੂੰ ਗੱਲ ਦੱਸਦੀ ਹਾਂ ਵੀ ਇੱਦਾਂ ਨਹੀਂ ਚੰਗਾ ਲੱਗਦਾ, ਵੀ ਥੋੜ੍ਹਾ ਜਿਹਾ ਬੰਦੇ ਨੂੰ ਮੈਚਿਓਰ ਹੋ ਜਾਣਾ ਚਾਹੀਦਾ ਆ ਹੈ ਨਾ, ਵੀ ਤੁਸੀਂ ਕਿਸੇ ਕੁੜੀ ਨੂੰ ਇੱਦਾਂ ਦੇ ਕਮੈਂਟ ਕਰ ਰਹੇ ਆ, ਹੈਂ। ਜੇ ਨਹੀਂ, ਜੇ ਉਹ ਇਸ ਟਾਈਮ ਬੋਲਦੀ ਹੋਵੇ, ਰਿੰਪਲ ਨੂੰ ਕੁਛ ਬੋਲਦੀ ਹੋਵੇ, ਫਿਰ ਮੈਂ ਉਹਨੂੰ ਕਹਾਂ ਵੀ ਹਾਂ ਵੀ ਤੂੰ ਇੱਦਾਂ ਇੱਦਾਂ, ਤੇਰੇ ਕਿੰਨੇ ਯਾਰ ਆ, ਤੇਰਾ ਫਲਾਨਾ। ਪਲੀਜ਼ ਮੇਰੇ ਸਾਰੇ ਭੈਣ ਭਰਾਵਾਂ ਅੱਗੇ ਬੇਨਤੀ ਆ ਵੀ ਨਾ ਕਰੋ ਇੱਦਾਂ ਹੈ ਨਾ। ਅਤੇ ਮੇਰੀ ਦੂਜੀ ਵੀਡੀਓ ਹੈਗੀ ਦੀਪ ਮਥਾੜੂ 'ਤੇ। ਦੀਪ ਮਥਾੜੂ 'ਤੇ ਇੱਦਾਂ ਆ, ਅਤੇ ਉਹਨੂੰ ਉਹਦੇ ਐਮ ਐਲ ਏ ਨੇ, ਸ਼ਹਿਰ ਦੇ ਐਮ ਐਲ ਏ ਨੇ ਸਨਮਾਨਿਤ ਕੀਤਾ, ਦੇਖੋ।
ਚਾਰ ਪੰਜ ਨੂੰ ਉੱਥੇ ਆਪਾਂ ਪਹੁੰਚ ਜਾਣਾ ਆ। ਰਹਿ ਗਏ ਕੋਈ ਪੰਦਰਾਂ ਵੀਹ ਮਿੰਟ ਰਹਿ ਗਏ ਨੇ। ਵਧੀਆ ਵਧੀਆ, ਕੀ ਹਾਲ ਚਾਲ ਹੈ ਮਿੱਤਰੋ? ਠੀਕ ਠਾਕ ਜੀ? ਬਾ ਵਧੀਆ। ਕੌਣ ਮਿਲ ਗਿਆ? ਨਾ ਮੈਂ ਕਹਿੰਦਾ ਪਛਾਣਿਆ ਨਹੀਂ ਜਾਂਦਾ। ਲੈ ਸ਼ਾਬਾਸ਼, ਭਰਾ ਪਛਾਣਿਆ ਜਾਂਦਾ, ਮੈਂ ਤਾਂ ਪਛਾਣਿਆ ਨਹੀਂ ਪਹਿਲਾਂ। ਦੂਰੋਂ ਹੀ ਸਹੀ।
ਦੀ, ਦੇਸ਼ ਦੀ ਔਰ ਸੂਬੇ ਦੀ ਬਹੁਤੀ ਜਾਣਕਾਰੀ ਨਹੀਂ ਸੀ ਹੁੰਦੀ, ਖਬਰ ਨਹੀਂ ਸੀ ਹੁੰਦੀ ਵੀ ਕੀ ਕੁਝ ਚੱਲ ਰਿਹਾ। ਦੀ ਲੋੜ ਨਹੀਂ ਪਈ ਹੁੰਦੀ, ਕਿਉਂਕਿ ਸਾਰਾ ਕੁਝ ਹੀ ਤੁਹਾਡੇ ਟੈਲੀਫੋਨ ਤੇ, ਤੁਹਾਡੇ ਸੋਸ਼ਲ ਮੀਡੀਆ ਤੇ ਇਹ ਸਾਰਾ ਕੁਝ ਜਾਗਰੂਕ ਹੁੰਦਾ। ਅਸੀਂ ਉਹ ਮਸ਼ਕ ਪਾਣੀ ਕਹਿੰਦੇ ਸੀ ਉਹ।
ਪਛਾਣ ਲਿਆ, ਉਹ ਇੱਕ ਵਾਰੀ ਤਾੜੀ ਜ਼ਰੂਰ ਮਾਰ ਦੇਵੇ।
ਲਓ ਜੀ, ਤੇ ਮੈਂ ਕਿਹਾ ਅੱਜ ਫਿਰ ਕੋਈ ਰੌਣਕ ਮੇਲਾ ਵੀ ਕਰਦੇ ਆ ਲੱਗੇ।
MLA ਸਾਹਿਬ ਦਾ ਸਾਰੇ ਕੰਮਕਾਰ ਛੱਡ ਕੇ ਤੇ ਇੱਦਾਂ ਦੇ ਕੰਜਰਾਂ ਨੂੰ ਸਨਮਾਨਿਤ ਕਰਨ ਆ ਰਹੇ ਆ, ਹੈ ਨਾ। ਹਰਦੂ ਲਾਹਨਤ ਇੱਦਾਂ ਦੇ ਐਮ ਐਲ ਏ 'ਤੇ। ਉੱਦਾਂ ਵੀ ਸਾਰਾ ਕੁਛ ਤਾਂ ਵੇਚ ਦਿੱਤਾ ਪੰਜਾਬ ਦਾ, ਹੁਣ ਰਹਿ ਕੀ ਗਿਆ? ਆਹ ਕੁਛ ਹੀ ਕਰਨਾ ਆ, ਫਲਾਨੇ ਕੰਜਰਾਂ ਨੂੰ ਸਨਮਾਨਿਤ ਕਰ ਲਓ ਅਤੇ ਧਮਕਾਨਿਆਂ ਨੂੰ ਕਰ ਲਓ, ਹੈ ਨਾ। ਇਹ ਅੱਗੇ ਤਾਂ ਨਹੀਂ ਸੀ ਇਹ ਕੁਛ ਹੁੰਦਾ, ਇਹ ਨਵਾਂ ਹੋਣ ਲੱਗਾ, ਹੈ ਨਾ। ਹੁਣ ਮੈਨੂੰ ਨਹੀਂ ਲੱਗਦਾ ਵੀ ਅਸੀਂ ਇੱਦਾਂ ਦਾ ਆਪਣੀ ਲਾਈਫ ਦੇ ਵਿੱਚ ਕੁਛ ਦੇਖਿਆ ਆ ਜਿਹੜਾ ਅੱਜ ਕੱਲ੍ਹ ਹੋ ਰਿਹਾ ਆ। ਸਾਰਾ ਕੁਛ ਵੇਚ ਕੇ ਤੁਸੀਂ ਖਾ ਗਏ, ਤੁਸੀਂ ਹੁਣ ਇੱਥੇ ਆ ਕੇ ਆਪ ਕਹਿ ਰਹੇ ਆ ਵੀ ਅਸੀਂ ਇਹਨੂੰ ਸਨਮਾਨਿਤ, ਦੀਪ ਮਥਾੜੂ ਨੂੰ ਸਨਮਾਨਿਤ ਕਿਹੜੀ ਗੱਲ ਦਾ ਕਰ ਰਹੇ ਆ ਤੁਸੀਂ, ਇਹ ਤਾਂ ਦੱਸੋ। ਵੀ ਉਹਨੇ ਸਲਫਾਸ ਖਾਧੀ ਸੀ ਉਸ ਕਰਕੇ ਸਨਮਾਨਿਤ ਕਰ ਰਹੇ, ਸਲਫਾਸ ਖਾ ਕੇ ਚੈਨਲ ਬਣਾ ਲਿਆ, ਹੈ ਨਾ।
ਲਓ ਜੀ ਕਾਫੀ। ਹਾਂ, ਨੌਕਰੀ ਨਹੀਂ ਮਿਲੀ ਜਾਂਦੀ। ਉਹ ਮੈਂ ਕਹਿੰਦਾ ਫੋਟੋ ਕਲਿੱਕ ਕੀਤੀ।
ਲਓ ਜੀ, ਯੋਧੇ ਨੂੰ ਸਨਮਾਨਿਤ ਕੀਤਾ ਗਿਆ ਤੇ ਨਾਲ ਸਰਟੀਫਿਕੇਟ ਵੀ ਦਿੱਤਾ ਗਿਆ ਹੈ, ਹੈ ਨਾ। ਅਤੇ ਇਹਨੂੰ ਇਹ ਵੀ ਦੱਸਣਾ ਸੀ ਵੀ ਅਸੀਂ ਇਸ ਉਪਲਬਧੀ ਕਰਕੇ ਇਹਨੂੰ ਫਲਾਨੇ ਬੰਦੇ ਨੂੰ ਸਨਮਾਨਿਤ ਕਰ ਰਹੇ। ਅੱਗੇ ਇੱਦਾਂ ਸਨਮਾਨਿਤ ਹੁੰਦਾ ਸੀ ਵੀ ਇਹਨੇ ਆਹ ਕੰਮ ਕੀਤਾ ਅਤੇ ਇਹਨੂੰ ਇਹ ਸਨਮਾਨ ਮਿਲਦਾ ਆ, ਹੈ ਨਾ। ਇਹਦੀ ਬਦਲੇ ਵੀ ਸਨਮਾਨ ਕਰਦੇ ਹੁੰਦੇ ਸੀ ਵੀ ਉਹਨੂੰ ਉਹਦਾ ਕੰਮ ਦੇ ਬੇਸ 'ਤੇ ਕਰਦੇ ਹੁੰਦੇ ਸੀ ਕਿਸੇ ਨੂੰ ਵੀ ਸਨਮਾਨਿਤ ਕਰਨਾ। ਅਤੇ ਅੱਜ ਕੱਲ੍ਹ ਤਾਂ ਕੋਈ ਹਾਲ ਹੀ ਨਹੀਂ ਗਾ ਇਹਨਾਂ ਦਾ, ਹੈ ਨਾ। ਅਤੇ ਲੋਕਾਂ ਤੋਂ ਪੈਸੇ ਖਾ ਖਾ ਕੇ ਭੈਣਾਂ ਦੇ ਵਿਆਹਾਂ ਦੇ ਨਾਂ 'ਤੇ ਤਾਂ ਤੁਸੀਂ ਸਨਮਾਨਿਤ ਵੀ ਹੋ ਜਾਂਦੇ ਆ, ਹੈਂ। ਜ ਇੱਦਾਂ ਲੋਕ ਵੀ ਇੱਦਾਂ ਦੇ ਆ ਵੀ ਜੇ ਕਿਸੇ ਗਰੀਬ ਨੂੰ ਉੱਦਾਂ ਨਹੀਂ ਦੇਣਾ ਹੈਗਾ, ਇੱਦਾਂ ਸਨਮਾਨਿਤ ਕਰਨ ਲੱਗ ਜਾਣਾ ਆ। ਚਲੋ ਕਰੋ ਸਨਮਾਨ। ਬਲੋਗਰਾਂ ਦੀ ਮੈਂ ਦੇਖਿਆ ਵੀ ਹੈ ਨਾ, ਜਿੱਦਾਂ ਆਪਸ ਦੇ ਵਿੱਚ ਇਹਨਾਂ ਦੀ ਕਮਿਊਨਿਟੀ ਹੈ, ਇਹ ਇੱਕ ਦੂਜੇ ਨੂੰ ਹੈ ਨਾ ਵੀ ਕਿਸੇ ਨੂੰ ਥੱਲੇ ਨਹੀਂ ਸਿੱਟਦੇ ਹੈਗੇ। ਸਾਡੇ ਵਾਲੇ ਜਿੱਦਾਂ ਰੋਸਟਰ ਆ ਜਿਹੜੇ, ਹੈ ਨਾ, ਉਹ ਤਾਂ ਇੱਦਾਂ ਦੇ ਵੀ ਜਿਹੜੇ ਜਿਹੜੇ ਤਾਂ ਹੈਗੇ ਵੱਡੇ ਰੋਸਟਰ ਹੈਂ, ਉਹ ਤਾਂ ਕਿਸੇ ਦੀ ਬਾਂਹ ਨਹੀਂ ਫੜਦੇ ਹੈਗੇ ਛੋਟੇ ਰੋਸਟਰ ਦੀ, ਜੇ ਕੋਈ ਹੈਗਾ ਆ। ਅਤੇ ਪਹਿਲੀ ਤਾਂ ਗੱਲ ਜੇ ਉਹਨਾਂ ਨੂੰ ਕਹਿ ਦਿਉ ਨਾ ਵੀ ਹਾਂ ਵੀ ਮੈਂ ਚੈਨਲ ਬਣਾਉਣਾ, ਮੈਨੂੰ ਆਹ ਫਲਾਨੀ ਚੀਜ਼ ਦੱਸਿਓ, ਅਗਲਾ ਮਜ਼ਾਕ ਬਣਾਉਂਦਾ। ਹੂੰ ਸਾਰਿਆਂ ਦੀ ਗੱਲ ਕਰਦੀ ਮੈਂ, ਸਾਰਿਆਂ ਤੋਂ ਪੁੱਛਿਆ ਹੋਇਆ, ਕਿਸੇ ਦਾ ਵੀ ਕੋਈ ਹੈ ਨਹੀਂ ਵੀ ਕੋਈ ਇੱਕ ਬੰਦਾ, ਸਾਰੇ ਇੱਦਾਂ ਦੇ ਆ ਇਹ। ਇਹਨਾਂ ਦੇ ਵਿੱਚ ਹੈ ਨਹੀਂ ਵੀ ਸਾਡੀ ਕਮਿਊਨਿਟੀ ਦਾ ਬੰਦਾ ਆ ਉਹ, ਹੈ ਨਾ। ਮੈਂ ਤਾਂ ਹੁਣ ਦੇਖ ਲਿਆ ਵੀ ਜੇ ਕੋਈ ਇੱਦਾਂ ਕਰਦਾ ਤਾਂ ਉੱਦਾਂ ਹੀ ਕਰੋ ਉਹਦੇ ਨਾਲ।
ਤੇ ਸਾਂਝਾ ਪੇਕਾ ਘਰ ਜਿਹੜੀ ਸਾਡੀ ਐਨਜੀਓ ਚੱਲ ਰਹੀ ਆ, ਤੁਸੀਂ ਦੇਖਦੇ ਹੋ ਕਿ ਉਹ ਮੈਡਮ ਹਰਪ੍ਰੀਤ ਕੌਰ ਸੰਧੂ ਜੀ।
ਉਹ ਮੈਂ ਕਿਹਾ ਤੁਸੀਂ ਤੇ ਮਿਲਣਾ ਨਹੀਂ, ਮੈਂ ਤੇ ਮਿਲਣਾ ਵੀ ਗਾਂਹ ਹੋ ਕੇ ਭਰਾਵਾਂ ਨੂੰ। ਕੀ ਹਾਲ ਜੀ ਭਾਜੀ?
ਵੇਲਾ ਉਹਨਾਂ ਨੂੰ ਪਤਾ ਸੀ ਪਲੇਟਾਂ ਛੋਟੀਆਂ ਲਾਉਣੀਆਂ। ਆਪਣੀ ਬੜੇ ਹਿਸਾਬ ਨਾਲ ਬਣਾਈ ਕਾਲੀ ਇਹ ਰੰਗ ਹੈ ਤੇਰੀ ਪੂਰੀ ਪੂਰੀ ਵੇਖੋ ਭਾਜੀ।
ਭਾਜੀ, ਪੂਰੀ ਪਲੇਟ ਭਰਨੀ ਹੋਈ। ਆਹ ਥੋੜੀ ਯਾਰ
ਨਹੀਂ ਨਹੀਂ, ਹੋਰ ਕੀ ਯਾਰ ਭਾਜੀ, ਨਹੀਂ ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਮੈਂ ਆਉਣ ਲੱਗਾ।
ਕਿੱਦਾਂ ਹੋਈ ਟਾਈਮ ਪਰਿਵਾਰ? ਚਲੋ ਵਧੀਆ ਮੈਂ ਆਉਣ ਲੱਗਾ ਬਹੁਤ ਪਰਸਨਲੀ ਮੰਨ ਕੇ ਚੱਲੀ ਮੈਂ।
ਸੌਰੀ ਗਾਇਜ਼, ਥੋੜ੍ਹਾ ਜਿਹਾ ਪਰਸਨਲ ਹੋ ਗਿਆ, ਪਤਾ ਨਹੀਂ ਮੇਰਾ ਮੂਡ ਬੜਾ ਅਪਸੈਟ ਜਿਹਾ ਹੈ ਮੇਰਾ ਨਾ, ਵੀਡੀਓ ਬਣਾਉਣ ਨੂੰ ਜੀਅ ਨਹੀਂ ਸੀ ਕਰਦਾ, ਬਟ ਫਿਰ ਵੀ ਮੈਂ ਇਹਦੀ ਵੀਡੀਓ ਚੱਕੀ ਹੋਈ ਸੀਗੀ ਕੱਲ੍ਹ, ਅੱਧਾ ਕੁ ਘੰਟਾ ਹੋ ਗਿਆ ਅਤੇ ਮੈਂ ਕਿਹਾ ਚੱਲ ਬਣਾ ਦਿੰਦੇ ਹਾਂ, ਹੈ ਨਾ। ਇਹ 'ਤੇ ਕੱਲ੍ਹ ਦਾ ਧਾਰਿਆ ਸੀ ਵੀ ਇਹ 'ਤੇ ਵੀਡੀਓ ਬਣਾਉਣੀ ਹੈ, ਹੈਂ। ਅਤੇ ਆਹ ਦੇਖ ਲਓ ਹੁਣ ਵੀ, ਚਲੋ ਖਾਓ ਪਕੌੜੇ ਦੀਪੂ, ਪਕੋ ਫਰੀ ਦੇ ਪਕੌੜੇ, ਹੈ ਨਾ। ਅਤੇ ਦੇਖੋ ਵੀ ਇਨਾਮ ਮਿਲਿਆ ਮੁੰਡੇ ਨੂੰ, ਤਾਂ ਹੁਣ ਮੁੰਡੇ ਨੇ ਜਾ ਕੇ ਆਪਦੀ ਮੰਮਾ ਨੂੰ ਦਿਖਾਉਣਾ, ਮਾਂ ਮੈਂ ਆ ਗਿਆ। ਹੋਰ ਕਿਹੜਾ ਐਕਟਰ ਸੀਗਾ ਉਹਦੀ ਚੇਤਾ ਆ ਜਾਂਦਾ, ਮਾਂ ਮੈਂ ਆ ਗਿਆ, ਮੈਂ ਕਹਾਂ ਹੂੰ। ਉਹ ਹਾਲ ਇਹਦਾ ਆ, ਹੈਂ। ਸਨਮਾਨ ਕੀਤਾ ਗਿਆ ਸਾਰਿਆਂ ਦਾ, ਐਤਕੀ ਸਨਮਾਨ ਹੋ ਗਿਆ, ਸਾਡੇ ਵਰਗੇ ਰਹਿ ਗਏ।
ਸਿੱਧਾ ਕਰੋ ਸਰਟੀਫਿਕੇਟ, ਸਿੱਧਾ ਕਰੋ ਨਾ ਸਰਟੀਫਿਕੇਟ। ਠੀਕ ਆ। ਸਨਮਾਨਿਤ ਕੀਤਾ ਉੱਥੇ ਮੈਨੂੰ।
ਅੱਛਾ, ਕਿੱਥੇ ਗਿਆ?
ਆ ਗਿਆ ਸੀ ਤੇ ਬਟਾਲੇ ਚ ਲੋਕਲ ਹੀ ਲਵ ਕੁਸ਼ ਚੌਂਕ ਦਾ ਅੱਗੇ। ਜੰਗ ਫਤਿਹ ਸਿੰਘ ਐਮਐਲਏ ਆਇਆ ਸੀ ਨਾ, ਜੰਗ ਫਤਿਹ ਸਿੰਘ।
ਦੀਪੂ ਸਰਦਾਰ ਇਨਾਮ ਲੈ ਕੇ ਘਰੇ ਆ ਗਏ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਆਪਣੀ ਘਰ ਵਾਲੀ ਨੂੰ ਦਿਖਾਇਆ ਵੀ ਦੇਖ ਮੇਰੀਆਂ ਪ੍ਰਾਪਤੀਆਂ ਦੇਖ, ਹੈਂ, ਐਵੇਂ ਤੂੰ ਛੱਡ ਛੱਡ ਭੱਜ ਜਾਂਦੀ ਆ, ਮੈਂ ਮੈਨੂੰ ਤਾਂ ਸਨਮਾਨ ਕਰਦੇ ਆ ਐਮ ਐਲ ਏ, ਹੈ ਨਾ। ਦੱਸੋ, ਐਮ ਐਲ ਏ ਤੋਂ ਕੰਮ ਹੀ ਨਹੀਂ ਰਹਿ ਗਿਆ ਹੈਗਾ। ਮੈਂ ਪਰਸੋਂ ਦੀ ਲਾ ਆਹ ਦੇਖਿਆ ਵੀ ਆ ਜਿਹੜੀ ਭਗਵੰਤ ਮਾਨ ਮੀਟਿੰਗ ਕਰਕੇ ਆਇਆ, ਉਹਦੇ ਵਿੱਚ ਬੜਾ ਹੈਪੀ ਆ। ਮੈਨੂੰ ਲੱਗਦਾ ਇਹਨੇ ਵੇ ਪਾਣੀ ਦੇ ਤਾ ਹਰਿਆਣੇ ਨੂੰ, ਵਿਕ ਗਿਆ ਇਹ ਸਾਰਾ ਕੁਛ ਹੀ ਵਿਕ ਗਿਆ ਆ। ਪੰਜਾਬ ਦਾ ਹਾਲ ਬਹੁਤ ਮਾੜਾ ਹੋ ਜਾਣਾ, ਦੇਖ ਕੇ ਰੋਣਾ ਆਉਂਦਾ ਆ। ਇਹ ਇੱਥੇ ਕੰਜਰ ਭੋ ਕਰਦੇ ਫਿਰਦੇ। ਸੱਚੀ ਗਾਇਜ਼, ਤੁਸੀਂ ਵੀ ਆਪਣੀ ਰਾਏ ਜ਼ਰੂਰ ਦੱਸਿਓ ਵੀ ਕੀ ਤੁਹਾਨੂੰ ਵੀ ਲੱਗਦਾ ਆ ਵੀ ਪਾਣੀ ਗਿਆ, ਹੈ ਨਾ? ਜਿੱਦਾਂ ਇਹ ਬੋਲਦਾ ਸੀ, ਜਿੱਦਾਂ ਇਹ ਬੋਲਦਾ ਸੀ ਗੜਕ ਕੇ, ਹੁਣ ਉਹ ਗੜਕ ਹੀ ਨਹੀਂ ਰਹੀ। ਸੋਚਾਂਗੇ ਕਹਿੰਦਾ, ਇਹਦੇ ਬਾਰੇ ਸੋਚਿਆ ਜਾ ਸਕਦਾ ਹੈ। ਅਤੇ ਅੱਗੇ ਤਾਂ ਪਹਿਲਾਂ ਹੀ ਸਾਫ਼ ਹੀ ਜਵਾਬ ਦੇ ਦਿੰਦਾ ਹੁੰਦਾ ਸੀ ਵੀ ਅਸੀਂ ਪਾਣੀ ਬਾਰੇ ਸਾਡੇ ਨਾਲ ਗੱਲ ਨਾ ਕਰੋ, ਹੈ ਨਾ। ਅਤੇ ਹੁਣ ਤੋਂ ਸੋਚਣ 'ਤੇ ਆ ਗਿਆ, ਜਦੋਂ ਸਮਝ ਲਓ ਗਈ ਚੀਜ਼, ਹੈ ਨਾ, ਲੋਕਾਂ ਦੀਆਂ ਜ਼ਮੀਨਾਂ ਚਲੇ ਗਈਆਂ, ਪਾਣੀ ਵੀ ਦੇ ਦਿੱਤਾ, ਰਹਿ ਕੀ ਗਿਆ ਉੱਥੇ? ਸੋ ਗਾਈਜ਼, ਅੱਜ ਦੀ ਵੀਡੀਓ ਸੀ ਇੰਨੀ, ਪਰ ਕਿਸੇ ਨੂੰ ਗੁੱਸਾ ਕਰਨ ਦੀ ਲੋੜ ਨਹੀਂ ਗੀ, ਹੈ ਨਾ। ਮੈਂ ਸਿਰਫ ਆਪਣਾ ਪੁਆਇੰਟ ਪੁਆਇੰਟ ਆਫ View ਦੱਸਿਆ ਆ ਵੀ ਮੈਨੂੰ ਇੱਦਾਂ ਲੱਗਦਾ ਆ, ਹੈ ਨਾ। ਤੁਹਾਡੀ ਸਾ ਹਰੇ ਸਾਰਿਆਂ ਦੀ ਰਾਏ ਸੇਮ ਨਹੀਂ ਹੁੰਦੀ ਹੈਗੀ, ਕੋਈ ਗੱਲ ਨਹੀਂ, ਜੇ ਕਿਸੇ ਦੀ ਡਿਫਰੈਂਟ ਆ, I don't care, ਅਤੇ ਗੁੱਸਾ ਕਰਨ ਦੀ ਕੋਈ ਲੋੜ ਨਹੀਂ, ਹੈ ਨਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੇਕਰ ਮੇਰੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਮੇਰੇ ਚੈਨਲ ਨੂੰ। ਮਿਲਦੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ, ਬਾਏ ਬਾਏ।